ਮੈਂ ਇਹਨੂੰ ਪੁੱਛਿਆ ਵੀ ਨਹਾਤੇ ਨੂੰ ਕਿੰਨਾ ਸਮਾਂ ਹੋ ਗਿਆ, ਮੈਨੂੰ ਕਹਿੰਦਾ ਛੇ ਮਹੀਨੇ ਹੋ ਗਏ ਨੇ, ਆਪਦੇ ਮੂੰਹੋਂ ਮੈਨੂੰ ਦੱਸਿਆ। ਸੋ ਖਾ ਗਿਆ। ਪਹਿਲਾਂ ਇਹਨੇ ਗਾਡਰ ਵੇਚੇ ਕਿਉਂਕਿ ਲੋਹੇ ਦੇ ਸੀ, ਬਾਲੇ ਲਾਹ ਕੇ ਭੰਨਤਾ, ਘਰ ਆਪਦਾ ਪੂਰਾ ਭੰਨਿਆ। ਆ ਸਾਰੇ ਗੇਟ ਲੱਗੇ ਹੁੰਦੇ ਸੀਗੇ, ਆ ਸਾਰੇ ਗੇਟ ਦਰਵਾਜ਼ੇ ਲੱਗੇ ਹੁੰਦੇ ਸੀ ਤੇ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਿਹਾ ਉੱਪਰੋਂ ਇੱਟਾਂ ਵੀ ਵੇਚਤੀਆਂ ਲਾਹ ਕੇ। ਗਾਡਰ ਨੂੰ ਬੜੀ ਦੁਖੀ ਕਰ ਰਹੀ ਹੈ ਵੀ ਇੱਕ ਬਾਥਰੂਮ ਹੈ, ਬਾਥਰੂਮ ਦੇ ਵਿੱਚ ਇਹ ਇਸ ਸਮੇਂ ਆਪਦਾ ਰਾਤ ਨੂੰ ਵੀ ਇੱਥੇ ਪੈਂਦਾ ਹੈ। ਸਾਰੀ ਬਿਜਲੀ ਦੀਆਂ ਤਾਰਾਂ, ਕਿਉਂਕਿ ਵਿੱਚੋਂ ਤਾਂਬਾ ਹੁੰਦਾ, ਉਹ ਕੱਢ ਕੇ ਖਾ ਗਿਆ, ਸਵਿੱਚਾਂ ਵੇਚਤੀਆਂ। ਵਾਹਿਗੁਰੂ ਵਾਹਿਗੁਰੂ, ਇਹ ਪੰਜਾਬ ਦੀ ਤਰਾਸਦੀ ਹੈ। ਪਰਮਾਤਮਾ ਦੀ ਐਸੀ ਮਾਰ ਪਈ, ਇੱਕ ਬਾਥਰੂਮ ਦੇ ਵਿੱਚ ਇਹਨੂੰ ਆ ਦੇਖੋ ਰਹਿਣਾ ਪੈ ਰਿਹਾ। ਤੇ ਅਸੀਂ ਕਿ ਨੌਜਵਾਨੋ ਚਿੱਟੇ ਨਸ਼ੇ ਤੋਂ ਪਿੱਛੇ ਹੋ ਜਾਓ, ਚਿੱਟਾ ਨਸ਼ਾ ਛੱਡ ਦਿਓ ਯਾਰ, ਇਹ ਤੁਹਾਡੀ ਜਾਨ ਲੈ ਬਹਿੰਦਾ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਨਸ਼ੇ ਨੇ ਕੀ ਹਾਲ ਕਰਤਾ, ਕਿੱਦਾਂ ਪੰਜਾਬ ਦੇ ਨੌਜਵਾਨ ਜਿਹੜੇ ਜ਼ੀਰੋ ਹੋ ਗਏ, ਖਤਮ ਹੋ ਗਏ। ਅੱਜ ਇੱਕ ਤਰਾਸਦੀ ਦਿਖਾਉਣ ਲੱਗਿਆ, ਇੱਕ ਇਹੋ ਜਿਹੀ ਵੀਡੀਓ ਤੁਹਾਨੂੰ ਮੈਂ ਦਿਖਾਉਣ ਲੱਗਿਆ, ਇੱਕ ਨੌਜਵਾਨ ਤੇਈ ਚੌਵੀ ਪੱਚੀ ਸਾਲਾਂ ਦਾ ਗੱਭਰੂ ਜਿਹਨੇ ਕਿ ਆਪਦਾ ਘਰ ਭੰਨ ਕੇ ਸਾਰਾ ਕੁਝ ਵੇਚਤਾ। ਤੇ ਮੈਂ ਇਹਦੇ ਨਾਲ ਨਾਲ ਸਰਕਾਰ ਨੂੰ ਵੀ ਬੇਨਤੀ ਆ, ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਨਸ਼ਾ ਛੁਡਾਊ ਕੇਂਦਰ ਬਣਾਏ ਆ, ਹੋ ਸਕੇ ਇਹੋ ਜਿਹੇ ਨੌਜਵਾਨ ਨੂੰ ਕਿਤੇ ਦਾਖਲ ਕਰਾਇਆ ਜਾਵੇ। ਬਾਥਰੂਮ 'ਚ ਇਹ ਪੈਂਦਾ ਇੱਥੇ। ਤੇ ਹਾਲਾਤ ਮੈਂ ਜੇ ਤੁਹਾਨੂੰ ਘਰ ਦੇ ਦਿਖਾਵਾਂ, ਪੂਰਾ ਹੱਸਦਾ ਵਸਦਾ ਘਰ ਸੀ ਇਹ, ਜਿਵੇਂ ਮੈਨੂੰ ਆਸ ਗੁਆਂਢ ਨੇ ਦੱਸਿਆ। ਤੇ ਇੱਥੇ ਬੈਠੇ ਇਹ ਡਰੱਗ ਲੈਂਦੇ ਆ ਚੌਵੀ ਘੰਟੇ। ਇਹ ਜਗਰਾਉਂ ਦੇ ਵਿੱਚ ਆ, ਮੈਂ ਸਾਫ਼ ਤੌਰ ਤੇ ਦੱਸਦਾ, ਪੁਲਿਸ ਨੇ ਵੀ ਪਹਿਲਾਂ ਇਹਨਾਂ ਤੇ ਰੇਡ ਰੂਡ ਕੀਤੀ, ਫੜਿਆ ਵੀ ਗਿਆ, ਜੇਲ੍ਹ ਵੀ ਰਿਹਾ, ਨਸ਼ਾ ਛੁਡਾਊ ਕੇਂਦਰ ਵੀ ਰੱਖਿਆ ਮਾਪਿਆਂ ਨੇ, ਪਰ ਨਸ਼ਾ ਨਹੀਂ ਛੱਡਿਆ। ਆ ਦਿਖਾ ਦੇ ਇੱਕ ਵਾਰ ਘਰ ਦੇ ਹਾਲਾਤ, ਜਿੱਥੋਂ ਕੋਈ ਮਿਲਦਾ ਕਿਸੇ ਤੋਂ ਮੰਗ ਤੰਗ ਕੇ। ਮੈਂ ਇਹਨੂੰ ਪੁੱਛਿਆ ਵੀ ਨਹਾਤੇ ਨੂੰ ਕਿੰਨਾ ਸਮਾਂ ਹੋ ਗਿਆ, ਮੈਨੂੰ ਕਹਿੰਦਾ ਛੇ ਮਹੀਨੇ ਹੋ ਗਏ ਨੇ, ਆਪਦੇ ਮੂੰਹੋਂ ਮੈਨੂੰ ਦੱਸਿਆ। ਸੋ ਜੇ ਤਾਂ ਕੋਈ ਸਮਾਜਿਕ ਸੰਸਥਾ ਵਾਲਾ ਯਾਰ ਇਹਦੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਇਹਨੂੰ ਤੁਸੀਂ ਲਿਜਾ ਸਕਦੇ ਹੋ। ਆ ਦੇਖੋ ਹਨਾ, ਉਵੇਂ ਸ਼ਰੇਆਮ ਡਰੱਗ ਚੱਲਦਾ, ਚਿੱਟਾ ਚਿੱਟ। ਮੈਂ ਤਰਾਸਦੀ ਕੀ ਦਿਖਾਉਣੀ ਆ, ਲੈ ਵੀ ਉੱਪਰ ਦਿਖਾ ਦੇ। ਆਹ ਸਾਰੇ ਇਹ ਗਾਡਰ ਵੇਚ ਕੇ ਖਾ ਗਿਆ। ਪਹਿਲਾਂ ਇਹਨੇ ਗਾਡਰ ਵੇਚੇ ਕਿਉਂਕਿ ਲੋਹੇ ਦੇ ਸੀ, ਬਾਲੇ ਲਾਹ ਕੇ ਭੰਨਤਾ, ਘਰ ਆਪਦਾ ਪੂਰਾ ਭੰਨਿਆ। ਆ ਸਾਰੇ ਗੇਟ ਲੱਗੇ ਹੁੰਦੇ ਸੀਗੇ, ਆ ਸਾਰੇ ਗੇਟ ਦਰਵਾਜ਼ੇ ਲੱਗੇ ਹੁੰਦੇ ਸੀ। ਤੇ ਅੰਦਰ ਘਰ ਦਾ ਹਾਲਾਤ ਦੇਖੋ, ਖੋਲਾ ਬਣਾਤਾ ਘਰ। ਲੈ ਵੀ ਉਹ ਦੇਖ, ਗਾਡਰ ਵੇਚ ਗਿਆ ਸਾਰੇ ਲਾਹ ਕੇ। ਹੌਲੀ ਹੌਲੀ ਕੈਮਰਾ ਘੁਮਾ ਕੇ ਮੈਂ ਚਾਹੁੰਦਾ ਕਿ ਸਾਰਾ ਤੁਹਾਨੂੰ ਦਿਖਾ ਦਿੱਤਾ ਜਾਵੇ। ਇਹ ਤਰਾਸਦੀ ਆ ਪੰਜਾਬ ਦੀ, ਪੰਜਾਬ ਦੇ ਨੌਜਵਾਨ ਕਿਵੇਂ ਕੀ ਹਾਲ ਹੋ ਚੱਲਿਆ ਉਹਨਾਂ ਦਾ। ਦੇਖੋ ਦੇਖੋ, ਆ ਲੋ, ਆ ਬਾਰੀ ਸੀ ਇੱਥੇ, ਲੋਹੇ ਦੀ ਗ੍ਰਿਲ ਸੀ, ਉਹ ਵੀ ਲਾਹ ਕੇ ਵੇਚ ਕੇ ਇਹ ਖਾ ਗਿਆ। ਥੋੜਾ ਜਿਹਾ ਆਜੋ ਮੈਂ ਅੱਗੇ ਵੱਲ ਨੂੰ। ਸਾਰਾ ਘਰ ਬਿਲਕੁਲ ਬਹੁਤ ਵਧੀਆ ਘਰ ਸੀ, ਪੱਥਰ ਲੱਗਿਆ ਹੋਇਆ ਸੀ, ਚਿਪਸ ਜਿਹਨੂੰ ਆਪਾਂ ਕਹਿੰਦੇ ਆ। ਆ ਕੰਧਾਂ ਤੇ ਦੇਖੋ ਕਿੰਨੀ ਰੀਝ ਨਾਲ ਪਾਇਆ ਹੋਊਗਾ। ਦੇਖੋ ਹਾਲਾਤ, ਪੂਰਾ ਘਰ ਹੀ ਲਾਹ ਕੇ ਵੇਚ ਕੇ ਇਹ ਜਿਹੜਾ ਮੁੰਡਾ ਇਹ ਖਾ ਗਿਆ। ਤੁਸੀਂ ਹਾਲਾਤ ਦੇਖੋ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਚਿੱਟੇ ਤੇ ਯਾਰ ਤੁਸੀਂ ਸ਼ੁਰੂ ਹੋਏ ਹੋ, ਹੁਣ ਇਹਨੂੰ ਸਿਰੇ ਲਾ ਕੇ ਹਟਿਓ, ਕਿਉਂਕਿ ਸਾਡੇ ਨੌਜਵਾਨ ਗਲ ਗਏ ਓਏ, ਮਰ ਗਏ। ਆ ਦੇਖੋ ਹਾਲਾਤ, ਲਓ ਜੀ ਹਾਲਾਤ ਦੇਖ ਰਹੇ ਹੋ ਘਰ ਦੇ, ਦੇਖੋ ਹਾਲਾਤ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਿਹਾ। ਉੱਪਰੋਂ ਇੱਟਾਂ ਵੀ ਵੇਚਤੀਆਂ ਲਾਹ ਕੇ, ਗਾਡਰ ਵਾਲੇ ਤਾਂ ਵੇਚੇ ਹੀ ਵੇਚੇ, ਇੱਟਾਂ ਵੀ ਵੇਚਤੀਆਂ। ਤੇ ਆਹ ਰੂਮ ਸੀ, ਕਮਰੇ ਦੋ ਆਹ ਇੱਥੇ, ਤੇ ਤੁਸੀਂ ਦੇਖੋ ਵੀ ਇੱਥੇ ਇਹ ਅੰਦਰ ਜੰਗਲ ਪਾਣੀ ਕਰੀ ਜਾਂਦਾ, ਕਮਰੇ ਦੇ ਵਿੱਚ ਆ ਹਾਲਾਤ ਦੇਖੋ।
ਇੰਨਾ ਬੁਰੇ ਹਾਲਾਤ ਹੋ ਗਏ। ਸੋ ਮਾਲਕ ਸੁਮੱਤ ਬਖਸ਼ੇ ਇਸ ਬੇਵਕੂਫ ਬੰਦੇ ਨੂੰ, ਬੇਵਕੂਫ ਜਵਾਕ ਨੂੰ। ਸਾਰੀ ਬਿਜਲੀ ਦੀਆਂ ਤਾਰਾਂ, ਕਿਉਂਕਿ ਵਿੱਚੋਂ ਤਾਂਬਾ ਹੁੰਦਾ, ਉਹ ਕੱਢ ਕੇ ਖਾ ਗਿਆ, ਸਵਿੱਚਾਂ ਵੇਚਤੀਆਂ, ਆਪਦਾ ਘਰ ਦਾ ਇੱਕ ਇੱਕ ਚੀਜ਼ ਵੇਚਤੀ ਇਸ ਬੰਦੇ ਨੇ, ਹਨਾ। ਇੱਧਰ ਸਾਰਾ ਕੁਝ ਵੇਚ ਕੇ ਆਹ ਰਸੋਈ ਲਓ ਜੀ, ਦੇਖੋ ਗੰਦ ਜਿੱਧਰ ਵੀ ਨਜ਼ਰ ਆਉਂਦੀ ਹੈ ਤੇ ਤੁਹਾਨੂੰ ਗੰਦ ਹੀ ਨਜ਼ਰ ਆਊ, ਕਿਉਂਕਿ ਇੱਥੇ ਇਹ ਬੈਠਾ ਹਨਾ ਲੈਟਰਿਨ ਵਗੈਰਾ ਇੱਥੇ ਹੀ ਕਰਦਾ ਹੈ। ਇਦਾਂ ਹੀ ਸਾਰੇ ਕਮਰੇ, ਤਿੰਨਾਂ ਚਾਰੇ ਕਮਰੇ ਜੋ ਵੀ ਸੀਗੇ ਨਾ, ਦੋ ਤਿੰਨ ਕਮਰੇ, ਉਹਦਾ ਹਾਲ ਕੀਤਾ। ਤੇ ਹੁਣ ਆਪ ਪੈਂਦਾ ਕਿੱਥੇ ਹੈ, ਤੁਹਾਨੂੰ ਮੈਂ ਉਹ ਦਿਖਾ ਰਿਹਾ। ਆਹ ਬਾਥਰੂਮ ਸੀ, ਸਿਰਫ ਇਹਦੇ ਵਿੱਚ ਉਹ ਨਹੀਂ ਸੀਗਾ ਗਾਡਰ, ਨਹੀਂ ਤਾਂ ਇਹ ਵੀ ਵੇਚ ਕੇ ਭੰਨ ਕੇ ਇਹ ਖਾ ਜਾਂਦਾ। ਲਓ ਜੀ, ਅੰਦਰੋਂ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ ਇਸ ਸਮੇਂ, ਮੇਰੇ ਤੋਂ ਖੜ ਨਹੀਂ ਹੋ ਪਾ ਰਿਹਾ। ਤੇ ਆਹ ਫਲੱਸ਼ ਦੀ ਸੀਟ, ਇਹਦੇ ਉੱਤੇ ਕੰਬਲ ਹੈ, ਆਹ ਬਿਸਤਰਾ ਵਿਛਾ ਕੇ ਇੱਥੇ ਹੀ ਇਹ ਜਿਹੜਾ ਪੈ ਜਾਂਦਾ ਹੈ। ਸੋ ਇਹ ਸਰਕਾਰੋਂ ਆ ਦੇਖ ਲਓ, ਨਿਗਾਹ ਮਾਰ ਲਓ, ਜਿਹੜੇ ਕਹਿੰਦੇ ਨੇ ਪੰਜਾਬ ਨੇ ਕੀ ਗਵਾਇਆ। ਪੰਜਾਬ ਨੇ ਆਪਦੀ ਹੈਸੀਅਤ ਗਵਾ ਲਈ, ਪੰਜਾਬ ਨੇ ਆਪਦੇ ਨੌਜਵਾਨ ਮੁੰਡੇ ਗਵਾ ਲਏ, ਸਭ ਕੁਝ ਗਵਾ ਲਿਆ, ਕਿਉਂਕਿ ਜਿਹੜੇ ਛੇ ਛੇ ਫੁੱਟੇ ਨੌਜਵਾਨ ਸੀਗੇ ਉਹਨਾਂ ਦਾ ਜਿਹੜਾ ਹਸ਼ਰ ਐਡਾ ਭਿਆਨਕ ਅਤੇ ਮਾੜਾ ਜਿਹੜਾ ਇਸ ਚਿੱਟੇ ਨੇ ਕਰਤਾ। ਜੇ ਕੋਈ ਸਮਾਜ ਸੇਵੀ ਸੰਸਥਾ ਜਿਹੜੀ ਇਹਦਾ ਮਾੜਾ ਮੋਟਾ ਇਹਨੂੰ ਸੁਧਾਰ ਸਕੇ, ਇਹਦਾ ਇਲਾਜ ਕੋਈ ਹੋ ਜਵੇ। ਉਰੇ ਆ, ਉਰੇ ਆ, ਆ ਦੇਖੋ ਬਾਥਰੂਮ 'ਚ ਬੈਠਾ, ਉਰੇ ਆਜੂ। ਇਹਦਾ ਮੂੰਹ ਲੁਕੋ ਦੇਣਾ, ਮੂੰਹ ਇਹਦਾ ਮੈਂ ਬਲਰ ਕਰ ਦੇਣਾ। ਉਰੇ ਆ ਜਾ ਇੱਥੇ।
ਬਾਬਾ ਇੱਥੇ ਹੀ।
ਉਰੇ ਇੱਥੇ ਹੀ ਪੈਣਾ ਮੈਂ ਹੈ,
ਇੱਥੇ ਇੱਥੇ ਹੀ ਪੈਣੇ।
ਇੱਥੇ ਪੈ ਜਾਣਾ ਹੈ।
ਹਾਂ ਜੀ।
ਨੌ ਦਿਖਾ ਆਪਦੇ ਹੱਥ ਆ ਦੇਖੀ। ਵਾਹਿਗੁਰੂ ਵਾਹਿਗੁਰੂ, ਇਹ ਪੰਜਾਬ ਦੀ ਤਰਾਸਦੀ ਹੈ। ਨਹਾਤੇ ਨੂੰ ਕਿੰਨਾ ਚਿਰ ਹੋ ਗਿਆ ਤੈਨੂੰ?
ਹੋ ਗਏ ਪੰਜ ਕੁ ਮਹੀਨੇ।
ਪੰਜ ਮਹੀਨੇ ਨਹਾਤੇ ਨੂੰ ਹੋ ਗਏ। ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਤਾਂ ਆਉਂਦੀ ਆ, ਹੁਣ ਕੀ ਕਰੀਏ।
ਕਿਉਂ ਲੱਗ ਗਿਆ, ਕਿਵੇਂ ਲੱਗ ਗਿਆ ਤੂੰ?
ਬਸ ਇਹ ਤੁਹਾਨੂੰ ਪਤਾ ਹੀ ਹੈ।
ਹੁਣ ਛੱਡਣਾ ਚਾਹੁੰਦਾ ਮੈਂ?
ਹੂੰ।
ਕੀ ਚਾਹੁੰਦਾ ਮੈਂ? ਮੰਨ ਲਾ ਕੀ ਕਰੇਂਗੇ? ਤੈਨੂੰ ਕੋਈ ਕਿਤੇ ਤੈਨੂੰ ਲਾ- ਦਾਖਲ ਕਰਾ ਦਈਏ, ਕਿਤੇ ਇਲਾਜ ਹੋ ਜੇ ਤੇਰਾ, ਹੈ? ਇਲਾਜ ਕਰਾਉਣਾ ਚਾਹੁੰਦਾ?
ਆਏਗਾ।
ਆ ਬਾਲ ਦਾੜੀ ਨਹੀਂ ਕਟਾਏ ਕਿੰਨਾ ਚਿਰ ਹੋ ਗਿਆ ਤੈਨੂੰ?
ਹੋ ਗਏ ਬਾਬਾ ਦੇਣ।
ਤੇ ਰੋਟੀ ਕਿੱਥੋਂ ਖਾਣਾ ਪੀਣਾ?
ਰੋਟੀ ਇੱਕ ਟਾਈਮ ਖਾ ਲਈ ਜਿੱਥੇ ਮਿਲ ਜਾਂਦੀ ਹੈ।
ਐਂ ਹੈ ਮੰਗ ਕੇ?
ਹੂੰ, ਮੰਗ ਮੰਗ ਕੇ।
ਹੁਣ ਹੁਣ ਪਛਤਾਵਾ ਹੁੰਦਾ ਵੀ ਮੈਂ ਜ਼ਿੰਦਗੀ ਆਪਦਾ ਸਾਰਾ ਕੁਝ ਤੋੜ ਕੇ ਤੂੰ ਘਰ ਆਪਦਾ ਏਡਾ ਵਧੀਆ ਤੇਰਾ ਬਣਿਆ ਸੀ, ਸਾਰਾ ਗਵਾ ਲਿਆ, ਪਛਤਾਵਾ ਹੁੰਦਾ?
ਪਛਤਾਵਾ ਹੁੰਦਾ ਜੀ।
ਕੀ ਕਹਿਣਾ ਹੁਣ ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਕੀ ਕਹਿਣਾ ਵੀ ਨਸ਼ਾ ਨਾ ਲੱਗੋ?
ਹਾਂਜੀ, ਉਹਨਾਂ ਨੂੰ ਕਹਿਣਾ ਵੀ ਸਾਡਾ ਕੋੜ ਵੱਢੋ।
ਹੁਣ ਤੂੰ ਆਪ ਕੀ ਚਾਹੁੰਦਾ ਉਹ ਦੱਸ, ਤੂੰ ਚਾਹੁੰਦਾ ਕੀ ਆ?
ਮੈਂ ਚਾਹੁੰਦਾ ਜੀ ਮੈਨੂੰ ਕੋਈ ਸਾਂਭੇ।
ਹੂੰ, ਕੋਈ ਸਾਂਭ ਲਵੇ ਹੈ,
ਵਧੀਆ ਕੋਈ, ਹਾਂਜੀ, ਦਵਾਈ ਦਵੂਈ ਦਵਾ ਦੇ।
ਦਵਾਈ ਬੂਟੀ ਦਵਾਵੇ। ਨਸ਼ਾ ਕਰੇਗਾ ਅੱਗੇ ਤੋਂ?
ਨਾ, ਹੁਣ ਨਹੀਂ ਕਰਦਾ।
ਪੱਕੀ ਗੱਲ ਹੈ ਨਾ?
ਹਾਂਜੀ ਹਾਂਜੀ।
ਦੇਖ ਲੈ ਬੰਦਿਆਂ ਵਾਲੀ ਗੱਲ, ਵਾਅਦਾ ਕਰ ਇੱਥੇ।
ਨਾ ਜੀ ਨਾ, ਵਾਅਦਾ ਵਾ ਤੁਹਾਡਾ।
ਆ ਆ ਨਾਤੇ ਨੂੰ ਕਿੰਨੇ ਦਿਨ ਹੋ ਗਏ ਤੈਨੂੰ? ਇਹ ਦੇਖੋ, ਸੋ ਪਰਮਾਤਮਾ ਦੀ ਐਸੀ ਮਾਰ ਪਈ, ਇੱਕ ਬਾਥਰੂਮ ਦੇ ਵਿੱਚ ਇਹਨੂੰ ਆ ਦੇਖੋ ਰਹਿਣਾ ਪੈ ਰਿਹਾ। ਤੇ ਮੈਂ ਤੁਹਾਨੂੰ ਵੀ ਕਹਿਣਾ, ਤੁਸੀਂ ਜਿੰਨੇ ਵੀਡੀਓ ਦੇਖੋਗੇ ਅੱਗੇ ਭੇਜੋਗੇ, ਕੋਈ ਯਾਰ ਇਸ ਬੰਦੇ ਨੂੰ ਕੋਈ ਸਾਂਭ ਲਵੇ ਸੰਸਥਾ, ਇਹਦਾ ਇਲਾਜ ਕਰਵਾ ਦੇਵੇ ਇਹਨੂੰ। ਮੰਨ ਲਓ ਜਿਵੇਂ ਹੁਣ ਕਿਉਂਕਿ ਪਹਿਲਾਂ ਇਨਸਾਨ ਗਲਤੀਆਂ ਕਰ ਲੈਂਦਾ, ਲੱਗ ਜਾਂਦਾ, ਬਾਅਦ ਚ ਤੋੜ ਬਹੁਤ ਲੱਗਦੀ ਹੁੰਦੀ ਹੈ ਨਸ਼ੇ ਵਾਲਿਆਂ ਨੂੰ। ਤੇ ਜਾਂ ਜਿਵੇਂ ਇਹਨੂੰ ਹੋਰ ਚੀਜ਼ਾਂ ਨੇ, ਹੁਣ ਇੱਕ ਟਾਈਮ ਰੋਟੀ ਖਾਂਦਾ, ਹਜੇ ਉਮਰ ਕੀ ਹੈ ਬਾਈ ਤੇਈ ਪੱਚੀ ਸਾਲ, ਜੋ ਮੈਨੂੰ ਆਸ ਗੁਆਂਢ ਤੋਂ ਪਤਾ ਲੱਗਿਆ, ਤੇ ਇਹਦਾ ਇਲਾਜ ਹੋ ਜੇ ਪ੍ਰੋਪਰ। ਚਲੋ ਜਿਹੜੀਆਂ ਚੀਜ਼ਾਂ ਨੇ ਕਰ ਲਈਆਂ, ਕਿਉਂਕਿ ਘਰ ਤਾਂ ਤੁਸੀਂ ਦੇਖੋ ਵੀ ਕਿੰਨਾ ਮੈਂ ਤੁਹਾਨੂੰ ਦਿਖਾਇਆ ਹੀ ਹੈ ਵੀ ਕੀ ਕੁਛ ਕਰ ਲਿਆ ਹਨਾ। ਉਦੋਂ ਬੰਦਾ ਨਸ਼ੇ ਦੀ ਲੋੜ 'ਚ ਜਾਂ ਨਸ਼ੇ ਲਈ ਪੈਸੇ ਨਹੀਂ ਹੁੰਦੇ ਤਾਂ ਸਾਰਾ ਕੁਝ ਉੱਪਰੋਂ ਵੇਚ ਵੱਟ ਕੇ ਇਹ ਖਾ ਗਿਆ। ਤੇ ਹੁਣ ਘਰ-ਬਾਰ ਤਾਂ ਇਹਦਾ ਕਿਤੇ ਨਹੀਂ ਪੈਣਾ ਕਿਉਂਕਿ ਇਕੱਲਾ ਹੀ ਹੈ, ਕੋਈ ਹੈ ਨਹੀਂ ਇਹਦਾ ਹਨਾ। ਤੇ ਦੇਖੋ ਤੁਸੀਂ ਆਹ ਗੇਟ ਗਰਿੱਲਾਂ ਲੋਹਾ ਕੱਢ ਕੇ ਸਾਰਾ ਕੁਝ ਖਾ ਗਿਆ। ਜਿਹੜੇ ਨਾਲ ਦੇ ਨੇ, ਮੈਂ ਉਹਨਾਂ ਨੂੰ ਵੀ ਮੁੰਡਿਆਂ ਨੂੰ ਕਿਹਾ ਯਾਰ ਜਿਹੜੇ ਚਾਰ ਪੰਜ ਵੀ ਯਾਰ ਤੁਸੀਂ ਆਪਦਾ ਇਲਾਜ ਕਰਾ ਲਓ, ਕਹੋ ਤਾਂ ਮੈਂ ਕਿਸੇ ਨੂੰ ਕਹਿ ਦਿੰਦਾ। ਸੋ ਮੈਂ ਫਿਰ ਜਿਹੜੀ ਕੋਈ ਸੰਸਥਾ ਹੁੰਦੀਆਂ ਨੇ, ਸੰਸਥਾ ਕੋਈ ਇਹਨਾਂ ਨੂੰ ਇਹਦਾ ਇਲਾਜ ਕਰਵਾ ਦੇਵੇ, ਜਾਂ ਬੜੀ ਦੁਖੀ ਕਰ ਰਹੀ ਹੈ ਵੀ ਇੱਕ ਬਾਥਰੂਮ ਹੈ, ਬਾਥਰੂਮ ਦੇ ਵਿੱਚ ਇਹ ਇਸ ਸਮੇਂ ਆਪਦਾ ਰਾਤ ਨੂੰ ਵੀ ਇੱਥੇ ਪੈਂਦਾ ਹੈ, ਦਿਨੇ ਵੀ ਇੱਥੇ ਪਿਆ ਪੂ ਰਹਿੰਦਾ। ਬਾਥਰੂਮ ਦੇ ਵਿੱਚ ਉਹ ਗੱਦਾ ਗੱਦਾ ਡਾਹਿਆ ਹੋਇਆ। ਦੇਖੋ ਨਸ਼ੇ ਨੇ ਹਾਲ ਕੀ ਕਰਤਾ, ਕਿਸੇ ਤੋਂ ਵੀਹ ਮੰਗ ਲਏ, ਕਿਸੇ ਤੋਂ ਦਸ ਮੰਗ ਲਏ, ਤੇ ਐਂ ਇਹਦਾ ਜਾਣੀ ਕਿ ਆਪਦਾ ਮਾੜਾ ਮੋਟਾ ਇਹ ਗੁਜ਼ਾਰਾ ਕਰੀ ਜਾਂਦਾ। ਸੋ ਹੁਣ ਮੈਨੂੰ ਸੱਚ ਜਾਣਿਓ ਜੇ ਮੈਂ ਤੁਹਾਨੂੰ ਇੱਕ ਸੱਚ ਗੱਲ ਦੱਸਾਂ, ਠੀਕ ਹੈ ਨਸ਼ਾ ਨਸ਼ੇੜੀ ਹੈ, ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਪਰ ਅੱਜ ਮੈਨੂੰ ਇਹ ਤੇ ਤਰਸ ਆ ਰਿਹਾ ਵਿਚਾਰੇ ਤੇ ਵੀ ਕਿੱਦਾਂ ਹਾਲਾਤ ਬਣ ਗਏ ਯਾਰ, ਕੀ ਹਾਲਾਤ ਬਣ ਗਏ ਪੰਜਾਬ ਦੇ। ਹੱਸਦਾ ਵਸਦਾ ਘਰ ਸੀ ਕਿਸੇ ਸਮੇਂ, ਇਹਦੇ ਬਾਪ ਨੇ ਕਿੰਨੇ ਚਾਵਾਂ ਦੇ ਨਾਲ ਪਾਇਆ ਹੋਣਾ ਇਹ, ਤੇ ਅੱਜ ਤੁਸੀਂ ਦੇਖ ਹੀ ਲਿਆ ਹਾਲ। ਸੋ ਬਸ ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ ਕਿ ਨੌਜਵਾਨੋ ਚਿੱਟੇ ਨਸ਼ੇ ਤੋਂ ਪਿੱਛੇ ਹੋ ਜਾਓ, ਚਿੱਟਾ ਨਸ਼ਾ ਛੱਡ ਦਿਓ ਯਾਰ, ਇਹ ਤੁਹਾਡੀ ਜਾਨ ਲੈ ਬਹਿੰਦਾ। ਆ ਤੁਹਾਨੂੰ ਮੈਂ ਤਸਵੀਰ ਸਾਹਮਣੇ, ਇਹ ਵੀਡੀਓ ਪੂਰੀ ਦੁਨੀਆ 'ਚ ਜਾਣੀ ਹੈ, ਸੋ ਸੋਚ ਇਹ ਵੀਡੀਓ ਨੂੰ ਦੇਖਿਓ, ਨਾਲੇ ਸੋਚਿਓ ਵੀ ਅਸੀਂ ਜ਼ਹਿਰ ਖਾ ਰਹੇ ਹਾਂ। ਜਿੰਨੇ ਵੀ ਬੰਦੇ ਚਿੱਟਾ ਡਰੱਗ ਲੈਂਦੇ ਨੇ ਉਹ ਇਹ ਤੋਂ ਪਿੱਛੇ ਆ ਜਾਣ ਅਤੇ ਸਰਕਾਰਾਂ ਵਧੀਆ ਹੋਇਆ ਗੱਲ ਉੱਠੀਆਂ ਤਾਂ ਜੋ ਐਦਾਂ ਦੇ ਨੌਜਵਾਨ ਬਚ ਜਾਣ। ਇਹ ਵੀਡੀਓ ਮੈਂ ਅੱਜ ਇਸ ਲਈ ਕੀਤੀ ਹੈ ਕਿਉਂਕਿ ਸਰਕਾਰ ਤੇ ਪੁਲਿਸ ਵੀ ਜਾਗੀ ਹੋਈ ਹੈ, ਵੱਡੇ ਮਗਰਮੱਛ ਫੜ ਕੇ ਜੇਲ੍ਹਾਂ 'ਚ ਕਰੋ ਤਾਂ ਜੋ ਇਹ ਬੱਚਿਆਂ ਦੀਆਂ ਜ਼ਿੰਦਗੀਆਂ ਯਾਰ ਬਚ ਜਾਣ।